ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਪਿੱਛੇ ਆਵਾਜ਼ ਜੀ ਟੋਕਾ ਹੋ ਰਿਹਾ, ਇਸ ਕਰਕੇ ਮੈਂ ਥੋੜਾ ਜਿਹਾ ਲਾਊਡਲੀ ਬੋਲਾਂਗੀ ਤਾਂ ਕਿ ਤੁਹਾਨੂੰ ਮੇਰੀਆਂ ਜਿਹੜੀਆਂ ਗੱਲਾਂ ਉਹ ਸਪਸ਼ਟ ਰੂਪ ਦੇ ਵਿੱਚ ਸੁਣਾਈ ਦੇਣ ਕਿ ਮੈਂ ਜੋ ਗੱਲ ਕਹਿੰਦੀ ਉਹ ਵੀ ਉਹ ਕੀ ਕਹਿੰਦੀ ਆ। ਤੇ ਭਾਈ ਸ਼ਾਮ ਜੇ ਦਾ ਟਾਈਮ ਹੋਇਆ ਵਾ, ਤਕਰੀਬਨ 4 ਕੁ ਵਜੇ ਹੋਏ ਆ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ। ਤੇ ਕਹਿਣ ਦਾ ਮਤਲਬ ਐਦਾਂ ਹੈ ਵੀ ਨਾ ਇਹ ਕੰਬਲ ਦੇ ਨਾ ਥੋੜੇ ਜਿਹੇ ਧਾਗੇ ਵਗੈਰਾ ਨਿਕਲੇ ਵੇ ਤੇ ਸਬਜ਼ੀ ਵਗੈਰਾ ਧਰ ਲਈ, ਆਟਾ ਵਗੈਰਾ ਗੁੰਨ ਲਿਆ, ਹੁਣ ਬਸ ਪ੍ਰਸ਼ਾਦਾ ਹੀ ਬਣਾਉਣਾ, ਬਾਕੀ ਕੱਪੜੇ ਕੁੱਪੜੇ ਤੈਅ ਮਾਰ ਕੇ ਅਸੀਂ ਰੱਖ ਤੇ। ਫਿਰ ਸੋਚਿਆ ਵੀ ਵਿਹਲੇ ਕਾਹਨੂੰ ਬੈਠਣਾ, ਜਾਨੋ ਆਪਾਂ ਧਾਗੇ ਧੁੱਗੇ ਜੇ ਕੱਢ ਲਈਏ, ਇਹ ਬਹੁਤ ਪੈਰਾਂ ਦੇ ਵਿੱਚ ਫਸਦੇ ਆ ਇਸ ਕਰਕੇ। ਤੇ ਚੱਲ ਰਹੇ ਆ ਜੀ ਰੂਟੀਨ ਦੇ ਕੰਮ। ਮੰਮੀ ਬੈਠੇ ਆ ਕੋਲ, ਮਿਲੋ ਜੀ ਮੇਰੀ ਮੰਮੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਤੇ ਅੱਜ ਅਸੀਂ ਸਬਜ਼ੀ ਪਾਣੀ ਭਾਈ ਦਾਲ ਬਣਾਈ ਆ। ਆਜੋ ਆਜੋ ਜਿਹਨੇ ਜਿਹਨੇ ਛਕਣੀ ਆ, ਮੱਕੀ ਦੀ ਰੋਟੀ ਬਣਾਉਣੀ ਆ ਅਸੀਂ, ਜੇ ਤੁਸੀਂ ਖਾਣਾ ਚਾਹੁੰਦੇ ਤਾਂ ਖਾ ਸਕਦੇ ਹੋ।
ਹੂੰ ਦਾਲ ਨਾਲ ਮੱਕੀ ਦੀ ਰੋਟੀ।
ਤੇ ਹਾਂ ਖਾ ਸਕਦੇ ਹੋ।
ਹੂੰ।
ਤੇ ਹਾਂ ਤੇ ਅੱਜ ਹੈਗੀ ਆ ਜੀ 7 ਤਰੀਕ।
ਸੋਹਣੀ ਲੱਗਦੀ ਆ।
ਅੱਜ ਵੈਸੇ ਤਾਂ ਰੋਜ਼ ਡੇ ਆ, ਪਤਾ ਨਹੀਂ ਹੁਣ ਸਰਦਾਰ ਜੀ ਕੁਛ ਲੈ ਕੇ ਆ ਸਕਦੇ ਆ ਕਿ ਨਹੀਂ। ਦੀਦੀ ਤੁਹਾਨੂੰ ਕੀ ਲੱਗਦਾ?
ਕਹਿ ਨਹੀਂ ਸਕਦੀ।
ਦੀਦੀ ਆਪਾਂ ਸ਼ਰਤ ਲਾਈਏ 50 50 ਰੁਪਏ ਦੀ। ਮੈਂ ਕਹਿੰਦੀ ਲੈ ਕੇ ਨਹੀਂ ਆ ਸਕਦੇ।
ਲਾਉਣੀ ਲਾਉਣੀ ਤੇ 2000 ਦੀ ਲਾ ਮੈਨੂੰ ਕੋਸ ਮੇਰਾ ਮੁਨਾਫਾ ਤਾਂ ਹੋਵੇ।
ਚੱਲ 2000 ਦੀ ਚੱਲ ਲਾ ਤਾਂ ਸਹੀ।
ਅਹ ਲੈ ਕੇ ਆ ਸਕਦਾ।
ਤੁਸੀਂ ਕਹਿੰਦੇ ਲੈ ਕੇ ਆ ਸਕਦਾ, ਮੈਂ ਕਹਿੰਦੀ ਲੈ ਕੇ ਨਹੀਂ ਆ ਸਕਦਾ ਹਿਟਲਰ ਬੰਦਾ।
ਪੱਕਾ ਮੈਨੂੰ ਵੀਡੀਓ ਚ 2000 ਨਾ 2000 ਜ਼ਿਆਦਾ ਹੋ ਗਿਆ 1000 ਰੁਪਿਆ ਵੀਡੀਓ ਚ ਦੇਣਾ ਤਾਂ ਜੇ ਲੈ ਕੇ ਆ ਗਿਆ।
ਹਾਂ।
ਰੋਜ਼ ਨਹੀਂ ਲੈ ਕੇ ਆ ਸਕਦਾ ਰਵਿੰਦਰ, ਮੈਂ ਇਹ ਗੱਲ ਕਹਿੰਦੀ ਆ ਰੋਜ਼ ਨਹੀਂ ਲੈ ਕੇ ਆ ਸਕਦਾ।
ਆ ਸਕਦਾ।
ਤੁਸੀਂ ਕਹਿੰਦੇ ਰੋਜ਼ ਰਵਿੰਦਰ ਲੈ ਕੇ ਆ ਸਕਦਾ, ਠੀਕ ਆ?
ਹਾਂ 1000 ਰੁਪਏ ਦੀ ਸ਼ਰਤ 500 ਤੇਰਾ 500 ਮੇਰਾ।
ਹਜ਼ਾਰ ਹਜ਼ਾਰ ਦੀ ਚੱਲ ਕੋਈ ਨਾ ਲੈ ਦੀਦੀ, ਤੇਰੇ ਨਾਲ ਮੈਨੂੰ ਪੈਸੇ ਪਿਆਰੇ ਆ ਤੇ ਮੇਰੇ ਪਰੇ ਖਰਚਣੇ ਮੈਨੂੰ ਪਤਾ ਤੇ। ਤੇ ਪਹਿਲਾਂ ਇੱਕ ਮਿੰਟ ਪਹਿਲਾਂ ਮੈਂ ਫੋਨ ਕਰਕੇ ਪੁੱਛਾਂ ਵੀ ਉਹ ਹੈਗੇ ਕਿੱਥੇ ਆ।
ਚਾਹੀਦਾ ਕਹਿੰਦੀ ਹਾਂ ਅੱਜ ਲੇਟ ਬਹੁਤ ਕਰਤਾ ਭਾਜੀ ਆਏ ਨੇ।
ਲੇਟ ਬਹੁਤ ਆ, ਪੰਜੇ ਵੱਜ ਗਏ। ਮੈਂ ਤਾਂ ਹਲੇ ਉਹ ਬਣਾਉਣੀ ਆ, ਚਾਰੇ ਵਜਾਉਣੀ ਆ।
ਹੂੰ। ਟਾਈਮ ਹੀ ਬਹੁਤ ਕਰਤਾ ਅੱਜ ਆਇਓ ਨਹੀਂ ਹੈਗੇ ਭਾਜੀ ਹਨਾ।
ਹੋਰ ਉਹ ਕੋਈ ਕੰਮ ਪੈ ਗਿਆ ਹੋਣਾ।
ਕੁਛ ਨਹੀਂ ਹੈ।
ਕਿਆ ਪਤਾ ਕੋਈ ਕੰਮ ਪੈ ਗਿਆ ਤਾਂ ਹੀ ਨਹੀਂ ਆਇਆ।
ਹੂੰ।
ਨਹੀਂ ਐਨੀ ਤਾਂ ਲੇਟ ਹੁੰਦਾ ਨਹੀਂ ਉਹ।
ਉਹੀ ਟਾਈਮ ਨਾਲ ਆ ਜਾਂਦੇ ਆ।
ਹੂੰ।
ਹੂੰ।
ਉਹੀ ਤਾਂ ਹੈ ਹੁਣ ਦੇਖਦੇ ਹਾਂ ਪੁੱਤ।
ਹੂੰ। ਇੱਧਰ ਸਾਡੇ ਪਾਪਾ ਜੀ ਵੀ ਸੈਰ ਕਰਕੇ ਆਏ।
ਹਾਂ ਜੀ ਸਤਿ ਸ੍ਰੀ ਅਕਾਲ ਜੀ।
ਰੋਪੜ ਦੀ ਸਪੈਸ਼ਲ ਚਾਹ ਪੀ ਕੇ ਆਏ ਪਾਪਾ ਜੀ।
ਉਹ ਐਨਕਾਂ ਬਣਵਾ ਕੇ ਲੈ ਆ।
ਓ ਦੇਖੋ ਅਸਲੀ ਪਿਆਰ।
ਵਾਹ ਜੀ ਵਾਹ,
ਦੇਖ
ਇਹ ਤੇ ਨਹੀਂ ਮਿਲ ਰਿਹਾ ਤੇ ਕਾਹਦੇ ਨਾਲ।
ਪਾਪਾ ਜੀ ਅੱਜ ਰੋਜ਼ ਡੇ ਆ।
ਐਨਕ ਵਾਜੇ ਮੈਂ ਸੁੰਨੀ ਸੁੰਨੀ ਹੋਈ ਪਈ ਸੀ।
ਹੈਂ?
ਨਹੀਂ ਅੱਜ ਰੋਜ਼ ਡੇ ਆ ਪਾਪਾ ਜੀ ਨੇ ਐਨਕ ਡੇ ਬਣਾਤਾ ਮੰਮੀ ਨੂੰ ਐਨਕ ਲਿਆ ਕੇ ਦਿੱਤੀ।
ਹਾਂ
ਮੰਮੀ ਨੂੰ ਐਨਕ ਲਿਆ ਕੇ ਦਿੱਤੀ ਅੱਜ।
ਹੂੰ।
ਲੱਗਿਆ ਨੀ ਫੋਨ? ਰਵਿੰਦਰ ਭਾਜੀ ਲਿਖਿਆ ਵਾ।
WhatsApp ਤੇ ਹੀ ਲਾਇਆ।
ਅੱਛਾ।
ਆ ਫਿਰ ਨਵੀਆਂ ਉਹਨਾਂ ਨੂੰ ਉਹਦਾ ਐਨਕ ਚੋਂ ਪਾਈਆਂ ਆ ਟੱਪੀ ਦੀ।
ਏ ਜੀ
ਆਹੋ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੌਰੀ ਆਏ ਨਹੀਂ ਜੀ।
ਮੈਂ ਆ ਗਿਆ ਮੈਂ ਵੈਸੇ ਪਿੰਡ ਆ ਗਿਆ ਵੈਸੇ ਤਾਂ।
ਉਹ ਹੈਗੇ ਕਿੱਥੇ ਤੇ ਜੀ?
ਉਹ ਮੋਟਰਸਾਈਕਲ ਦਾ ਕੰਮ ਮੋਟਰਸਾਈਕਲ ਦਾ ਕੰਮ ਜਿਹਾ ਕਰਾਉਂਦਾ ਤਾ ਤਾਂ ਕਰਕੇ ਲੇਟ ਹੋ ਗਿਆ।
ਤੇ ਅੱਜ ਕੁਛ ਹੈਗਾ ਏ ਅੱਜ ਕੁਛ ਹੈਗਾ ਤਾਂ ਜੀ।
ਕਿਆ ਹੋਇਆ?
ਨੂਰ ਕਿੱਥੇ?
ਸੁਣ।
ਕਿਆ ਹੈਗਾ ਤਾਂ ਅੱਜ? ਹੈਂ?
ਬਸ ਕੁਛ ਨਹੀਂ ਜੀ ਉਹ ਤਾਂ ਮੈਂ ਦੀਦੀ ਨੂੰ ਕਹਿ ਦਿੱਤੀ ਵੀ
ਹੈਂ?
ਰਾਤ ਆ ਅੱਜ?
ਇੱਜ਼ਤ ਰੱਖ ਲਿਓ ਇੱਜ਼ਤ।
ਮੰਮੀ ਕਹਿੰਦੇ ਵਿਆਹ ਤਾਂ ਅੱਜ।
ਕਿਆ ਹੋਇਆ?
ਸ਼ਰਤ ਲੱਗੀ ਵੀ ਆ ਮੇਰੀ ਤੇ ਜੈਸਮੀਨ ਦੀ ਇੱਜ਼ਤ ਰੱਖਣੀ ਆ ਤੁਸੀਂ ਮੇਰੀ ਅੱਜ ਮੈਂ ਸ਼ਰਤ ਲਾਈ ਵੀ 1000 ਰੁਪਈਏ ਦੀ।
ਕਿਆ ਹੋਇਆ?
ਦੀਦੀ ਨੇ ਮੇਰੇ ਨਾਲ ਕਿਸੇ ਗੱਲ ਨੂੰ ਲੈ ਕੇ ਸ਼ਰਤ ਲਾਈ ਆ ਠੀਕ ਆ? ਦੀਦੀ ਦੀ ਤੁਸੀਂ ਇੱਜ਼ਤ ਰੱਖਣੀ ਆ ਹੁਣ ਤੁਸੀਂ ਦੇਖ ਲਿਓ ਕਾਹਦੀ ਸ਼ਰਤ ਆ।
ਹੂੰ। ਕਾਹਦੀ?
ਆ ਤੇ ਤੁਸੀਂ ਸੋਚਣਾ ਹੁਣ ਕਾਹਦੀ ਆ ਜੇ ਅਸੀਂ ਉਹ ਦੱਸਤਾ ਫੇਰ ਤਾਂ ਜਿੱਤ ਜਾਣਾ।
ਮੈਂ ਕਿਹਾ ਕੋਈ ਨਾ ਕੋਈ ਠੀਕ ਹੈ ਐ ਤਾਂ ਤੈਨੂੰ ਬੁੱਝਣਾ ਚਾਹੀਦਾ ਫਿਰ।
ਅੱਛਾ।
ਬੁੱਝ ਲੈ ਕੇ ਆਏ।
ਚੱਲ ਕੋਈ ਨਾ ਐ ਤਾਂ ਇਹ ਇੱਕ ਚੀਜ਼ ਤਾਂ ਮੈਨੂੰ ਵੀ ਯਾਦ ਆ ਵੀ ਅੱਜ ਕਿਆ ਏ।
ਪਤਾ ਨਹੀਂ ਕਿਆ
ਹੈਂ ਨਾ ਹੁਣ ਹੁਣ ਤੁਸੀਂ ਪਤਾ ਨੀ ਕਿਆ ਕੋਈ ਹੋਰ ਨਵੀਂ ਚੀਜ਼ ਬਣਾਈ ਬੈਠੀ ਹੋਵੇ ਕਿਆ ਪਤਾ।
ਹੈਂ?
ਅੱਜ ਅਸੀਂ ਕੜੀ ਚੌਲ ਕੜੀ ਚੌਲ ਡੇ ਨਹੀਂ ਮਨਾਉਣਾ।
ਬੜੀ ਜ਼ੋਰ
ਅੱਛਾ।
ਅੱਜ ਸਾਰੇ ਟੱਬਰ ਨੇ ਖੁਸ਼ ਹੋ ਕੇ ਕੜੀ ਆ ਜਾਓ ਚਲੋ ਤੁਸੀਂ ਚੰਗਾ।
ਚੱਲ ਕੋਈ ਨੀ। ਆਉਂਦਾ ਆਉਂਦਾ ਮੈਂ ਕੋਈ ਨੀ ਬਸ ਆ ਗਿਆ ਥੋੜੀ ਦੇਰ ਤੱਕ।
ਆ ਜਾਓ। ਕਿਹਨੇ ਮਾਰਿਆ ਮੇਰੇ ਪੁੱਤ ਨੂੰ?
ਨਾ ਨਹੀਂ ਮਾਰ
ਤੁਹਾਡਾ ਆਹੀ ਕੁਝ ਚੱਲੀ ਜਾਣਾ।
ਹੈਂ?
ਨਹੀਂ ਮਾਰਦੀ
ਆ ਬੁਲਾਓ ਸਤਿ ਸ਼੍ਰੀ ਅਕਾਲ ਬੁਲਾਓ ਜੀ ਅੱਜ ਅਗਮ ਆਈ ਵੀ ਬਹੁਤ ਚਿਰ ਬਾਅਦ ਸਾਡੇ ਘਰ।
ਜੀ ਜੀ ਹੂੰ ਅਗਮ ਸਤਿ ਸ੍ਰੀ ਅਕਾਲ ਹੈਂ।
ਦੇਖ ਲਓ ਸਤਿ ਸ਼੍ਰੀ ਅਕਾਲ ਬੁਲਾਉਣੀ
ਸਤਿ ਸ੍ਰੀ ਅਕਾਲ ਸਾਰਿਆਂ ਨੂੰ
ਤੂੰ ਵੀ ਬੁਲਾ ਸੱਚ ਕਾ
ਚਾਚੀ ਕਾਲ ਬੁਲਾਓ ਬੱਚੂ।
ਸਤਿ ਸ੍ਰੀ ਅਕਾਲ ਬਾਜੂ
ਦੇਖ ਉਹ ਟੋਪੀ ਤੇ ਲੰਬੀ ਹੋਣੀ।
ਬੁਲਾਈ ਸਤਿ ਸ੍ਰੀ ਅਕਾਲ ਬੁਲਾਈ ਪੁੱਤ।
ਇਹ ਤਾਂ ਸੱਚ ਕਿਆ ਪਾਓ ਚਾਚੀ ਕਿਆ ਪਾਓ।
ਬਾਰੀ ਬਾਰੇ ਸਤਿ ਸ੍ਰੀ ਅਕਾਲ ਬਾਏ
ਚਾਚੀ ਕਾ ਬਾਈ ਵੀ ਕਰ ਦੋ ਬਾਈ ਵੀ ਕਰ ਦੋ।
ਇੱਕ ਉਹ ਸੁੱਤੀ ਪਈ ਆਪਣੀ।
ਚੂਹਾ।
ਆਹੋ। ਇਹਦੀ ਸਤਿ ਸ੍ਰੀ ਅਕਾਲ ਇਹਦੀ ਉਹ- ਮੈਂ ਕਿਹਾ ਸਤਿ ਸ੍ਰੀ ਅਕਾਲ ਅੱਖਾਂ ਖੋਲ ਕੇ ਦੇਖਦੀ।
ਨੂੰ ਛੇੜੀ
ਪਾਪਾ ਜੀ ਕਿਤੇ ਰਵਿੰਦਰ ਤਾਂ ਨਹੀਂ ਦਿਖਿਆ?
ਦਿਖੇ ਭਾਜੀ ਕਿ ਭਾਜੀ।
ਬੋਲੋ ਤਾਂ ਸਹੀ ਵੀ ਦਿਖਿਆ ਨਹੀਂ।
ਨਹੀਂ ਭਾਈ ਦੇਖਿਆ ਨਹੀਂ
ਦਿਖਿਆ
ਵੈਸੇ ਤੁਸੀਂ ਵੀ ਤਾਂ ਰੋਪੜ ਤੇ ਆਏ ਆ।
ਨਾ ਫਿਰ ਹੁਣ ਮੈਂ ਆ ਸਾਈਕਲ ਵਾ ਉਹ ਗੱਡੀ 'ਚ ਹੁਣ
ਉਹ ਮੋਟਰਸਾਈਕਲ ਤੇ ਗੱਡੀ ਤੇ
ਚੱਲ ਕੋਈ
ਮੋਟਰਸਾਈਕਲ ਇਹ
ਅੱਛਾ।
ਗੱਡੀ ਤੇ ਗੱਡੀ ਤੇ ਆ
ਗੱਡੀ
ਗੱਡੀ ਆ ਖੜੀ ਆ।
ਖੜੀ।
ਆ ਖੜੀ ਆ। ਚੱਲ ਕੋਈ ਨੀ।
ਵੈਸੇ ਕੱਲ ਮੇਰੇ ਨਾਲ ਵੀ ਇੱਕ ਕਲੋਲ ਹੋਈ ਸੀਗੀ ਕੱਲ ਪਰਸੋਂ ਦੀ ਗੱਲ ਆ।
ਕਾਹਦੀ?
ਭਾਜੀ ਆਏ ਵੇ ਸੀ- ਅਹ ਸੀਗੇ ਉਹਨਾਂ ਕਿਤੇ ਕੰਮ ਜਾਣਾ ਸੀ। ਮੈਂ ਕਿਹਾ ਗਏ ਹੋ ਨਹੀਂ ਹੈਗੇ ਕੰਮ ਹਜੇ ਤੱਕ ਅੰਦਰ ਤੇ ਹੀ ਨਹੀਂ ਉੱਠੇ। ਸਗੋਂ ਮੈਂ ਵਿਹੜੇ 'ਚ ਫਿਰਦੀ। ਮੰਮੀ ਕਹਿੰਦੀ ਤੈਨੂੰ ਦਿਖਦਾ ਨਹੀਂ ਗਿਆ ਤਾਂ ਹੈਗਾ ਗੱਡੀ ਤਾਂ ਹੈ ਨਹੀਂ ਕਹਿੰਦੀ ਆਪਣੀ।
ਨਹੀਂ ਕਹਿੰਦੀ ਅੰਜੇ ਆਪਾ ਜੀ ਗਏ ਨਹੀਂ ਹੈਗੇ ਮੈਂ ਕਿਹਾ ਨਹੀਂ ਗਏ ਆ। ਕਹਿੰਦੀ ਨਹੀਂ ਕਹਿੰਦੀ ਅੰਦਰ ਹੈ ਮੈਂ ਕਿਹਾ ਉਹ ਤਾਂ ਉੱਠ ਕੇ ਚਲੇ ਗਿਆ। ਕਹਿੰਦੀ ਨਾ ਮੈਂ ਕਿਹਾ ਗੱਡੀ ਤਾਂ ਦੇਖ ਗੱਡੀ ਤਾਂ ਹੈ ਨਹੀਂ ਕਹਿੰਦੀ।
ਕਿ ਵੀਰ ਨੇ ਤੈਨੂੰ ਦਿੱਤਾ ਕੁਛ ਦੱਸ ਦੇ।
ਕਹਿੰਦੀ ਸੱਚੀ ਹੋ।
ਨਾ ਵੀਰ ਨੇ ਦਿੱਤਾ ਉਹ ਮੈਂ ਬਾਲਟੀਆਂ ਧੋ ਕੇ ਆਈ ਦੁੱਧ ਵਾਲੀ।
ਬਾਲਟੀਆਂ ਦਿੱਤੀਆਂ ਤਾਂ ਮੈਨੂੰ।
ਇੱਕ ਫਰਿੱਜ
ਉਹ ਸਰੋਂ ਦੇ ਫੁੱਲ ਪਏ ਆ ਵੀਰ ਨੂੰ ਕਹਿਣਾ ਦੇ ਦੇ ਦੀਦੀ ਨੂੰ ਤੂੰ ਹੀ ਦੇ ਦੀ ਵੀਰ ਵੀਰ ਨੂੰ।
ਇੱਕ ਫਰਿੱਜ ਧੋਣ ਵਾਲਾ ਲੈ ਭਾਜੀ ਦਊਗਾ ਮੈਂ ਕਾਹਤੇ ਦਵਾਂ? ਮੈਂ ਤਾਂ ਆਪਣੇ ਜਿੰਨੇ
ਸਾਰੇ ਦੇ ਸਕਦੇ ਇੱਕ ਦੂਜੇ ਨੂੰ
ਸਾਰੇ ਦੇ ਸਕਦੇ
ਦੇ ਸਕਦੇ ਆ।
ਆਪਾਂ ਮੰਮੀ ਨੂੰ ਵੀ ਦੇ ਸਕਦੇ ਆ ਇਹ ਜੀ ਤਾਂ ਕੋਈ ਨਹੀਂ ਅਸੀਂ ਮੰਮੀ ਨੂੰ ਪਿਆਰ ਕਰਦੇ ਆ।
ਐ ਦਿਓਰ ਭਾਬੀ ਭਾਬੀ ਨੂੰ ਵੀ ਦੇ ਸਕਦਾ ਹੈ ਭਾਬੀ ਦਿਓਰ ਨੂੰ ਵੀ ਦੇ
ਹਾਂ।
ਵੈਸੇ ਮੈਂ ਤੇਰੇ
ਸਕਦੀ ਹੈ
ਅਸੀਂ ਆਪਣੀ ਮੰਮੀ ਨੂੰ ਪਿਆਰ ਕਰਦੇ ਆ ਅਸੀਂ ਆਪਣੀ ਮੰਮੀ ਨੂੰ
ਭਾਜੀ ਨੂੰ ਦੇ ਦਿੱਤਾ।
ਹਾਂ
ਦੇ ਸਕਦੇ ਆ।
ਮੈਂ ਦਾਲ ਬਣਾਤੀ ਆ। ਜਦ ਦਾਲ ਉੱਗਦੀ ਉਹਦੇ ਫੁੱਲ ਨਿਕਲਦੇ ਮੈਂ ਤਾਂ ਦਾਲ ਬਣਾਤੀ।
ਚੱਲ ਮੈਂ ਸਾਰਿਆਂ ਨੂੰ
ਚੱਲ ਛੱਡ ਤੂੰ ਛੱਡ ਤੂੰ।
ਦਾਲ ਦੇ
ਪਾਪਾ ਮੰਮੀ ਨੂੰ ਦਊਗਾ ਫਿਰ ਅੱਜ ਪੂਰਾ।
ਮੈਂ ਤਾਂ ਫੁੱਲੜੇ ਬਣਾਤਾ ਦਾਲ ਦੇ।
ਅਰੇ ਕਿਹੜੀ ਰਹਿੰਦੇ
ਰਹਿਣ ਦੇ ਤੂੰ
ਪਾਪਾ ਜੀ ਨੇ ਐਨਕ
ਫੁੱਲ ਕਿਹੜਾ ਤੁਸੀਂ ਗੱਲ ਸਮਝਦੇ ਆ? ਉਹ ਦੇਖੋ ਸਰੋਂ ਵਾਲਾ ਫੁੱਲ।
ਰੁਕ ਜਾ ਮੈਂ ਲਿਆ ਕੇ ਦਿੰਦੀ।
ਉਹ ਵਾਲਾ ਫੁੱਲ ਮੰਮੀ ਪਾਪਾ ਜੀ ਨੂੰ ਦਊਂਗੇ ਜਾਂ ਪਾਪਾ ਜੀ ਮੰਮੀ ਨੂੰ ਦੇ ਸਕਦੇ ਆ ਤਾਂ ਕੋ- ਕੋਈ ਬੜੀ ਗੱਲ ਨਹੀਂ ਹੈਗੀ। ਇੱਕ ਫੁੱਲ ਤੋੜ ਲਿਆ। ਖੁਸ਼ੀ ਦਾ ਪ੍ਰਤੀਕ ਹੁੰਦਾ। ਖੁਸ਼ੀ ਮਨਾਉਣ ਦੇ ਹੁੰਦਾ।
ਉਹ ਮੈਂ ਤਾਂ ਬੂਟਾ ਹੀ ਤੋੜ ਲਿਆਂਦਾ।
ਨਹੀਂ ਨਹੀਂ ਛੱਡ ਦੇ ਆ ਦੇਖੀ ਕਿਵੇਂ ਦਾ ਲੈ ਕੇ ਆਈ ਆ।
ਲੈ ਲੈ
ਹਾਂ ਦੇਖ ਕਿੱਡਾ ਬੜਾ
ਲੈ ਜੈਸਮੀਨ
ਥੈਂਕ ਯੂ ਲੋ ਅਸੀਂ ਮੰਮੀ ਨੂੰ ਦਿੱਤਾ।
ਸਾਰਿਆਂ ਨੂੰ ਦਊਂਗੀ। ਮੰਮੀ ਆ ਲੋ
ਥੈਂਕ ਯੂ
ਮੰਮੀ ਤੁਸੀਂ ਪਾਪਾ ਜੀ ਨੂੰ ਫੜਾ ਦਿਓ ਕਿਆ ਬੜੀ ਗੱਲ ਆ।
ਮੰਮੀ ਰੋਜ਼ ਦੇ।
ਫੋਟੋ ਖਿੱਚ ਦੀਦੀ ਫੋਟੋ ਖਿੱਚ। ਇੱਕ ਮਿੰਟ ਪਾਪਾ ਜੀ ਫੋਟੋ ਖਿੱਚੋ। ਜੀ ਉਹ ਮੰਗਦੀ ਆ।
ਲੈ ਜੀ ਆ ਆ ਦੇ
ਆ ਦੇ ਕਿੱਡਾ ਬੜਾ
ਉਹ ਲੈ ਲਈ।
ਪੁੱਤ ਕਿੰਨੇ ਆ ਆ ਦੇ ਕਿੰਨੇ ਕਿੰਨੇ ਬੜੇ ਆ
ਪੁੱਤ ਇਹ ਆ ਤੇ ਕਿੰਨੇ ਸੋਹਣੇ ਫਲ
ਮੰਮੀ ਆ ਤਾਂ ਲੈ ਲਓ।
ਤਾਂ ਗਿਣ ਆ ਗਿਣ ਪਹਿਲਾਂ ਦੇ ਦੀ
ਥੈਂਕ ਯੂ ਭਾਈ
ਪਾਪਾ ਜੀ ਪਾਪਾ ਜੀ।
ਉਹ ਉਹ ਲਿਆ ਕੇ ਦਿੰਦਾ ਮੈਂ ਬਸ
ਬਸ
ਆ ਵੀ ਧੀ ਰਾਣੀ ਨੂੰ ਦੋ ਆਪਣੀ ਨੂੰ ਉਹ ਦੇਖੋ ਤੁਹਾਡੇ ਅਗਮ ਨੂੰ ਦੋ
ਨੂਰੂ।
ਲੈ ਬਈ
ਅਗਮ ਨੂੰ ਅਗਮ ਨੂੰ।
ਹਮ, ਉਹਨੂੰ ਮਨਾਉਣ ਡਏ ਕਹਿੰਦੀ ਹੋਰ ਤੋੜ ਕੇ ਲੈਣੇ ਲੈ।
ਲੈ ਅਗਮ ਨੂੰ ਵੀ ਫੜਾਓ।
ਲਓ ਜੀ
ਆ ਲੈ।
ਇਹਨਾਂ ਨੇ ਖੇਲਣਾ ਮੁੜ ਕੇ।
ਚੱਲ ਖੁਸ਼ ਹੈ। ਕਿਆ ਚਾਹੀਦਾ ਇੱਥੇ ਤੇ?
ਹਾਂ ਚਲੋ ਜੀ
ਕਿਆ ਲੈ ਕੇ ਜਾਣਾ ਔਰ ਇੱਥੇ
ਅਗਰ ਨੂਰ ਸਾਡੀ ਖੁਸ਼ ਨਹੀਂ ਹੋਈ ਉਹਨੂੰ ਬੂਟੇ ਤੋਂ ਤੋੜ ਕੇ ਚਾਹੀਦਾ। ਉਹ ਰਵਿੰਦਰ ਆ ਗਿਆ ਲਾਦਾ।
ਵੀ ਕੀ ਕਰੂੰਗੀ ਜਾਣਾ ਮੇਰੇ ਲਓ ਜੀ ਥੈਂਕ ਯੂ ਕਾਦੇ ਕੀ ਤੂੰ ਦੇਖੀ ਭਲਾ
ਮੈਨੂੰ ਵੀ ਲੱਗਦਾ ਦੇਖੇ ਤਾਂ। ਅੰਨੀ ਛੇਤੀ। ਹਾਂ ਹਰੇਕ ਤਾਂ ਦਿੰਦੇ ਆ।
ਆ ਗਿਆ ਆ ਗਿਆ। ਚਾਚੂ ਆ ਗਿਆ ਗੇਟ ਖੋਲੋ। ਚਾਚੂ ਗੇਟ ਆ ਗਿਆ ਗੇਟ ਆ ਗਿਆ ਵੇਖੋ।
ਲੱਡੂ ਸਾਡਾ ਲੱਡੂ ਅੱਜ ਪਹਿਲਾਂ ਹੀ ਕੈਮਰਾ ਖੋਲਿਆ ਵਾ
ਹੋਰ ਕਿਆ?
ਦੀਦੀ ਦੀਦੀ ਕਹਿੰਦੀ ਗੇਟ ਦੀਦੀ ਕਹਿੰਦੀ ਗੇਟ ਆ ਗਿਆ।
ਐ ਤਾਂ ਕਹਿੰਦੀ ਭਾਜੀ ਆ ਗਿਆ ਕਹਿੰਦੀ ਗੇਟ ਆ ਗਿਆ
ਗੇਟ ਆ ਗਿਆ।
ਨਿਆਣਿਆਂ ਨੇ ਇੰਨਾ ਕਮਲਾਤਾ ਮੈਂ ਕਿਹਾ ਗੇਟ ਆ ਗਿਆ ਭਾਜੀ ਖੋਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਤਾਂ ਲੈ ਲਓ ਨਵਾਂ ਮੋਟਰਸਾਈਕਲ ਕਾਹਨੂੰ ਵਿਚਾਰੇ ਦੇ ਟਾਂਕੇ ਲਵਾ ਲਵਾ ਕੇ ਉਹਨੂੰ ਤਕਲੀਫ ਦਿੱਤੀ ਪਈ ਆ।
ਨਾ ਸਮਾਰਿਆ ਪਿਆ ਉਹਦਾ।
ਗੱਲ ਪਤਾ ਕਿਆ ਏ?
ਕੋਈ ਜਗ੍ਹਾ ਨਹੀਂ ਹੋਈ ਤੇ ਆਪਰੇਸ਼ਨ ਨਹੀਂ ਹੋਇਆ
ਬਾਈ ਗੱਲ ਆਏ ਆ ਜੀ ਹੁਣ ਜੇ ਵਜਨ ਪੈਣਾ ਹੈ ਮੋਟਰਸਾਈਕਲ ਪਰ ਫਿਰ ਤਾਂ ਉਹਨੇ ਚਲੋ ਮਾੜਾ ਮੋਟਾ ਰਿਪੇਅਰ ਤਾਂ ਮੰਗਣੀ ਓ।
ਹੂੰ।
ਮੈਂ ਤੁਹਾਨੂੰ
ਬਾਕੀ ਥੈਂਕ ਯੂ ਮੇਰਾ ਪੁੱਤ।
ਹਾਂ ਲੈ
ਤੂੰ ਵੀ ਦੇ ਦੇ। ਚਾਚੂ। ਆ ਮੇਰਾ ਚੂ।
Thank you.
Thank ਉਹ ਤੇਰੀ thank you ਵੀ ਮੇਰਾ ਤਾਂ ਥੈਂਕ ਯੂ ਵੀ ਵਿੱਚੇ ਰੁਕ ਗਿਆ।
ਮੈਂ ਤੁਹਾਨੂੰ
ਉਹ ਕਹਿੰਦੀ ਹੈਗਾ ਤੁਹਾਡੇ ਕੋਲ।
ਮੈਂ ਤੁਹਾਨੂੰ ਕਿਹਾ ਤਾਂ ਨਾ ਵੀ ਤਾਂ ਹੀ ਲੇਟ ਹੋ ਗਿਆ ਇਹ ਮੋਟਰਸਾਈਕਲ ਸੁਣਾਉਂਦਾ ਹੋਣਾ।
ਹਮ।
ਉਹ ਮੋਟਰਸਾਈਕਲ ਹਾਂ।
ਜੀ ਪਾਪਾ ਜੀ ਨੇ ਅੱਜ ਮੰਮੀ ਨੂੰ ਹੀ- ਮੰਮੀ ਨੇ ਪਾਪਾ ਜੀ ਨੂੰ ਇੱਕ ਤਾਂ ਦਿੱਤਾ ਅੱਜ ਫੁੱਲ। ਇੱਕ ਪਾਪਾ ਜੀ ਨੇ ਫਿਰ ਮੰਮੀ ਨੂੰ ਗਿਫਟ ਕਰੀਆਂ ਐਨਕਾਂ।
ਅੱਛਾ।
ਹਾਂ।
ਸ਼ਰਮ ਕਰੋ।
ਅੱਛਾ ਐਨਕਾਂ ਨਵੀਆਂ ਲਿਆਂਦੀਆਂ।
ਹੋਰ?
ਵਾਹ ਵੀ ਵਾਹ।
ਡੱਡੀਆਂ ਪਵਾਤੀਆਂ।
ਸਿੱਖ ਲਓ ਕੁਛ ਸਿੱਖ ਲਓ ਕੁਛ।
ਦੇਖ ਲੈ।
ਅੱਛਾ। ਚੱਲ ਵਧੀਆ ਹੋ ਗਈਆਂ। ਹੁਣ ਮੰਮੀ ਮਨਕੀਰਤ ਤੇ ਬਚਾ ਕੇ ਰੱਖੀ।
ਇਹ ਮਨਕੀਰਤ ਤੇ ਤਾਂ ਹੁਣ ਵੀ ਬਚਾਈ ਵੀ ਤਾਂ ਉਹ ਤਾਂ ਬੈਠੀ ਪਈ ਪਈ ਦੀ ਡੰਡੀ ਨਿਕਲ ਗਈ। ਆਈ ਦੀ
ਲੋਹੇ ਦੀਆਂ ਲਵਾ
ਅੱਛਾ।
ਨਾ ਦੀ ਆ।
ਲਓ।
ਲੋਹੇ ਦੀਆਂ।
ਲੋਹੇ ਦੀਆਂ ਹੀ ਲਵਾ ਲਓ। ਟੁੱਟਣੀਆਂ ਨਹੀਂ ਕਦੇ ਵੀ।
ਲੋਹੇ ਦੀਆਂ ਡੰਡੀਆਂ।
ਜੈਸਮੀਨ ਵੈਸੇ ਹੁਣ ਨਾ ਮੈਂ ਇੱਕ ਵੀਡੀਓ ਦੇਖੀ ਲੋਹੇ ਦੀ ਜੁੱਤੀ ਵੀ ਆਈ ਵੀ ਲੋਹੇ ਦਾ ਪਰਸ।
ਲੋਹੇ ਦੀ ਡੰਡੀ। ਇਹ ਨਹੀਂ ਉਹ ਹੈਗੀਆਂ ਉਹ ਲੱਗ ਸਕਦੀਆਂ ਉਹ ਨਾ ਉਰੇ ਚੀਜ਼ ਉਹ ਹੁੰਦੀ ਲਾ ਜਸਮੀਨ ਉਹ ਚੁੱਭਦੀਆਂ ਬਹੁਤ ਖੜਦੀਆਂ ਉਰੇ।
ਲੋਹੇ ਦੀ ਉਹ ਫਰੇਮ
ਤਾਂ ਨਹੀਂ ਮੈਂ ਲਈ ਹੁੰਦੀਆਂ ਉਹ।
ਉਹ ਤੁਸੀਂ ਸਾਰੇ ਫੁੱਲ ਤੋੜ ਦੇਣੇ ਅੱਜ।
ਅੱਗੋਂ ਹਟ ਜਾ ਪੁੱਤ।
ਨੂਰ ਮੰਗੀ ਜਾਂਦੀ ਆ। ਤੇ
ਉਹੀ ਉਹਨਾਂ ਦੋਵਾਂ ਨੂੰ ਕਹਿੰਨੀ ਆ।
ਗੱਲ ਆਈ ਜੀ ਫਿਰ ਮੋਟਰਸਾਈਕਲ ਕਰਕੇ ਹੋ ਗਿਆ ਅੱਜ ਲੇਟ।
ਹੂੰ ਤਾਂ ਹੀ 5 ਵਜੇ ਆਤੇ ਅੱਜ।
ਹੋਰ ਚਲੋ ਆਇਆ
ਤਾਂ ਹੀ ਲੇਟ ਹੋ ਗਿਆ ਮੈਂ ਅੱਜ। ਫੇਰ ਹੁਣ
ਚੱਲ ਕਿਆ ਕਰੇ ਹੁਣ ਚੀਜ਼ ਵੀ ਮੰਗਾਉਣੀ ਪੈਂਦੀ ਭਾਈ।
ਉਹ ਬਾਈ ਖੜ ਜਾ ਖੜ ਜਾ ਇੱਕ ਮਿੰਟ।
ਕਿਆ ਹੋਇਆ?
ਉਹ ਇੱਕ ਚੀਜ਼ ਆ ਯਾਰ। ਕਹਿੰਦਾ
ਇਹ ਜਿਹਾ ਕਿਆ ਲਿਆਏ?
ਅੱਜ ਲਿਆਂਦਾ ਕੁਛ।
ਕੁਛ ਖਾਣ ਨੂੰ ਆਇਆ ਨਹੀਂ।
ਸਰਪ੍ਰਾਈਜ਼।
ਨਾ ਮੈਂ ਕੁਛ ਖਾਣ ਨੂੰ ਅੱਜ ਤਾਂ ਹੀ ਐਕਸਾਈਟਮੈਂਟ ਜੀ ਹੋਈ ਵੀ
ਖਾਣ
ਦੇਖ ਦੇ ਕਿਆ ਤੰਦਾ ਅੱਜ
ਇਹ ਜੀ ਸਾਗ ਨਾ ਲਿਆਇਓ।
ਅਸੀਂ
ਉਹ ਅੱਜ ਮੈਂ ਸੋਚਿਆ ਅੱਜ ਸਪੈਸ਼ਲ ਦਿਨ ਹੈ ਹਨਾ? ਵੀ ਅੱਜ
ਤੁਸੀਂ ਰਹਿਣ ਦੋ ਮਾੜਾ ਜਿਹਾ।
ਵੀ ਸਪੈਸ਼ਲ ਦੇਖ ਲਾ ਦੇਖ ਲਾ ਬਾਈ ਕਿਆ ਹੈ। ਉਹ ਖੜ ਜਾ ਗੱਡੇ
ਚੱਕ ਲਾ ਗੋਭੀ ਦਾ ਫੁੱਲ।
ਉਹ ਇਹ ਮੈਂ ਲਿਆਇਆ ਜੈ ਇਹ ਮੈਂ ਲਿਆਇਆ ਜੈਸਮੀਨ ਵਾਸਤੇ।
ਗੋਭੀ ਦੀ ਸਬਜ਼ੀ ਬਣਾਉਣੀ ਆ ਇਹਨਾਂ ਨੇ ਤਾਂ ਲੈ ਕੇ।
ਲੈ ਗੋਭੀ ਦਾ ਫੁੱਲ।
ਹੈਂ? ਮੈਂ ਕਿਹਾ ਮੈਂ ਕਿਹਾ ਲੈ ਫੜ।
ਜੈਸਮੀਨ ਲੈ ਲੈ ਤੂੰ ਕਹਿੰਦੀ ਕੁਛ ਲਿਆਂਦਾ ਨਹੀਂ ਯਾਦ ਨਹੀਂ ਲੈ ਹੈਪੀ ਰੋ ਗੋਭੀ ਦਾ ਫੁੱਲ ਡੇ।
ਅੱਜ ਕਿਆ ਲੈ ਕੇ ਆਇਆ?
ਅੱਜ ਅੱਜ ਲੈ ਫੜ ਅੱਜ ਸਵੇਰੇ।
ਇਹ ਵੀ ਠੀਕ ਆ ਇਹ ਵੀ ਉਹ ਆ।
ਸਵੇਰੇ ਉੱਠ ਕੇ ਮੈਨੂੰ ਕਹਿੰਦੀ ਕਹਿੰਦੀ ਅੱਜ ਕਿਆ ਹੈ ਮੈਂ ਕਿਹਾ ਕਿਆ ਹੈ ਦੁੱਧ ਲੱਗ ਗਿਆ ਉਹਨੂੰ ਕਹਿ ਡਰਮ ਚ।
ਦੁੱਧ ਲੱਗ ਗਿਆ। ਕੋਈ ਨਾ ਕੋਈ ਨਾ ਕੋਈ ਨਾ।
ਕਹਿੰਦੀ ਮੈਂ ਕਿਹਾ ਕਿਆ ਹੈ ਕਹਿੰਦੀ ਅੱਜ ਕੁਛ ਹੈਗਾ। ਮੈਂ ਕਿਹਾ ਪਤਾ ਨਹੀਂ ਕਿਆ ਹੈ ਫੇਰ ਚੱਲ ਮੈਂ ਪੁੱਛੀ ਗਿਆ, ਮੈਂ ਕਿਹਾ ਹੈ ਕਿਆ ਪਤਾ ਤਾਂ ਲੱਗੇ ਮੈਨੂੰ ਆਏ। ਮੈਂ ਕਿਹਾ ਪਤਾ ਨਹੀਂ ਕਿਸੇ ਰਿਸ਼ਤੇਦਾਰ ਦਾ ਜਨਮ ਦਿਨ ਆ ਜਾਂ ਤਾਂ ਕੋਈ ਕਿਸੇ ਘਰ ਦੇ ਮੈਂਬਰ ਦਾ ਜਨਮ ਦਿਨ ਹੋਊਗਾ ਭਾਈ, ਨਹੀਂ ਕਈ ਵਾਰ ਯਾਦ ਰਹਿੰਦਾ। ਮੈਨੂੰ ਆਏ ਹੋਈ ਗਿਆ, ਮੈਂ ਕਿਹਾ ਪੁੱਛਾਂ ਤਾਂ ਸਹੀ ਵੀ ਪ- ਜੇ ਅਗਲੇ ਨੂੰ ਵਿਸ਼ ਨਾ ਕਰਿਆ, ਅਗਲੇ ਨੇ ਕਹਿਣਾ ਮੈਨੂੰ ਵਿਸ਼ ਨਹੀਂ ਕਰਿਆ।
ਹੂੰ।
ਹੈਂ, ਫੇਰ ਪਤਾ ਲੱਗਿਆ ਵੀ ਅੱਜ ਕਹਿੰਦੇ ਆਹ ਜਿਹੜਾ ਹੁੰਦਾ ਭਾਈ ਫੁੱਲਾਂ ਵਾਲਾ ਦਿਨ ਹੈ ਰੋਜ਼ ਡੇ
ਰੋਜ਼ ਡੇ।
ਰੋਡੇ ਰੋਡੇ।
ਰੋਜ਼ ਰੋਜ਼ ਡੇ। ਮੰਮੀ ਦਾ ਰੋਡੇ ਉਹ ਕਹੀ ਜਾਂਦੀ ਆ। ਰੋਜ਼ ਡੇ ਆ ਕਹਿੰਦੀ ਅੱਜ। ਹੈਂ, ਮੈਂ
ਫਿਰ ਵੀ ਮੈਂ ਆਪਣੀ ਜਾਨ ਨਾਲੋਂ ਵੱਧ ਸਾਂਭ ਕੇ ਰੱਖੂੰਗੀ।
ਇਹਨੇ
ਘਰ ਵਾਲੇ ਨੇ।
ਮੈਂ ਉਹਦੇ ਇਹਨੂੰ ਨਾ ਐਨ ਕੱਟ ਕੇ ਪਿਆਰ ਨਾਲ ਚਾਹੇ ਤਾਂ ਇਹਦੇ ਪਕੌੜੇ ਬਣਾ ਕੇ ਖਾ।
ਕਾਲੀ ਫਲਾਵਰ ਬਣਾਤਾ। ਹਮ, ਹਮ।
ਲਾਹੌਰ।
ਮੈਂ ਤਾਂ ਕਿੰਨੀ ਤਰ੍ਹਾਂ ਰੱਖੂਗੀ?
ਦੱਸ ਮੈਂ ਉਹਦੇ ਵਿੱਚ ਰੱਖਣਾ ਤਾਂ ਲੋਕਰ 'ਚ।
ਉਹ ਲੋਕਾਂ ਦੇ ਮੁਸਕ ਮਾਰਨ ਲੱਗ ਜਾਣਾ ਦੋ ਦਿਨ ਤੱਕ। ਤੇ
ਕੋਈ ਨਾ
ਤੇ ਕੱਲ ਨੂੰ ਕਹਿਣਾ ਇਹ ਮੰਮੀ
ਫੇਰ ਮੈਂ ਮੈਂ
ਖੁਸ਼ਬੂ ਆਜੂ।
ਇੱਥੇ ਮੁਸਕ ਕਦੀ ਆਉਂਦੀ?
ਮੈਂ ਮੈਂ ਇੱਥੇ ਨਾਲ ਨਾ ਜਿੱਥੇ ਮੋਟਰਸਾਈਕਲ ਸਵਰਾਉਂਦਾ ਤਾ ਵੈਸੇ ਤਾਂ ਗੋਭੀ ਘਰਾਂ ਹੈਗੀ ਆ ਜੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਮੈਂ ਕੱਲ੍ਹ ਹੀ ਲੈ ਕੇ ਆਇਆ ਤਾ ਸਬਜ਼ੀਆਂ। ਤੇ ਹੁਣ ਕਈਆਂ ਨੇ ਕਹਿਣਾ ਇੱਕੇ ਫੁੱਲ ਲੈ ਕੇ ਆਇਆ ਹੈ?
ਨੂੰ ਪੁੱਤ ਨਾ ਹੁਣ ਤੋੜ ਬੱਚੇ ਨਾ ਵੇ ਤੋੜੀ ਨਾ ਫੜੇ
ਇਹ ਮੈਂ ਗੱਲ ਤਾਂ ਦੱਸਦਾ ਤੁਹਾਨੂੰ ਕੱਲ੍ਹ ਮੈਂ ਪੁੱਤ ਚੁੱਪ ਇੱਕ ਮਿੰਟ।
ਗੁੰਨੂ ਚੁੱਪ ਕਰ
ਕੱਲ੍ਹ ਸਬਜ਼ੀ ਲਿਆਂਦੀ ਤੀ ਜੀ ਤਾਂ ਕਰਕੇ ਮੈਂ ਇੱਕੇ ਫੁੱਲ ਲਿਆ ਫਿਰ ਅੱਜ ਤਾਂ ਹਨਾ?
ਜੈਸਮੀਨ ਵਾਸਤੇ।
ਤੇ ਮੈਂ ਉੱਥੇ ਮੋਟਰਸਾਈਕਲ ਸਵਰਾਵਾਂ ਉੱਥੇ ਆ ਗਿਆ ਸਬਜ਼ੀ ਵਾਲਾ। ਮੈਂ ਕਿਹਾ ਯਾਰ ਵੀ ਕੁਛ ਅਲੱਗ ਜਿਹਾ ਕਰਿਆ ਜਾਵੇ ਮੈਂ ਕਿਹਾ ਅੱਜ ਰੋਜ਼ ਦੇ ਆ। ਹੈਂ?
ਸ਼ੂਗਰ ਤਾਂ ਨਹੀਂ ਹੈ ਨਹੀਂ ਲਿਆਤਾ
ਮੈਂ ਪਰ ਇਹ ਮੈਂ ਪਾਉਣਾ ਨਹੀਂ ਤਾਂ ਜਾਂਦਾ ਵਲੌਗ ਦੇ ਵਿੱਚ ਪਰ ਹੁਣ ਇੱਥੇ ਵਲੌਗ ਸ਼ੁਰੂ ਹੋਇਆ ਵਾ ਤਾਂ ਪਹਿਲਾਂ ਹੀ ਹੈ ਤਾਂ ਹੁਣ ਚਲੋ।
ਰੋਜ਼ ਡੇ ਬਣਾਤਾ।
ਠੀਕ ਆ ਗਿਫਟ ਵਧੀਆ।
ਪਰ 1000 ਰੁਪਈਆ ਮੈਂ ਜਿੱਤੀ।
ਐ।
ਕਿਉਂਕਿ ਮੈਂ ਤੁਹਾਨੂੰ ਇਹ ਗੱਲ ਕਹੀ ਤੀ ਵੀ ਜੇ ਰਵਿੰਦਰ ਰੋਜ਼ ਲੈ ਆਇਆ ਤਾਂ ਤੁਸੀਂ ਜਿੱਤੇ ਰੋਜ਼ ਨਹੀਂ ਲੈ ਕੇ ਆਏ ਐ।
ਰੋ ਜਾ ਏ। ਹੈ ਤਾਂ ਰੋਜ਼ ਵਰਗਾ ਹੀ ਇਹ ਚਿੱਟਾ ਇਹਨੂੰ ਮਾਰ ਲਾਲ ਸਪਰੇ ਲਾਲ ਸਪਰੇ ਮਾਰੋ ਭਾਈ।
ਨਾ ਨਾ
ਨਹੀਂ ਕਿਆ ਚੱਕਰ ਆ?
ਅਸੀਂ ਰੋਜ਼ ਸ਼ਰਤ ਲਾਈ ਵੀ ਸੀਗੀ।
ਸਾਡੀ ਨਾ ਸ਼ਰਤ ਲੱਗੀ ਸੀ 1000 ਰੁਪਏ ਦੀ।
ਹਾਂ ਹੂੰ ਹੂੰ
ਦੀਦੀ ਕਹਿੰਦੇ ਵੀ ਰਵਿੰਦਰ ਰੋਜ਼ ਲੈ ਕੇ ਆਊਗਾ ਤੈਨੂੰ। ਮੈਂ ਕਿਹਾ ਵੀ ਰਵਿੰਦਰ ਰੋਜ਼ ਨਹੀਂ ਲੈ ਕੇ ਆਊਗਾ।
ਹੂੰ ਹੂੰ
ਤਾਂ ਸਾਡੀ ਹਜ਼ਾਰ ਹਜ਼ਾਰ ਦੀ ਸ਼ਰਤ ਤੀ। ਹੁਣ ਦੀਦੀ ਨੇ ਹਜ਼ਾਰ ਰੁਪਏ ਦੇ ਨਾਮ ਵੇਚ ਲਏ ਮੈਨੂੰ ਕਿਉਂਕਿ ਤੁਸੀਂ ਰੋਜ਼ ਤਾਂ ਲੈ ਕੇ ਨਹੀਂ ਆਏ ਤੁਸੀਂ ਬੰਦ ਨਹੀਂ ਤੁਸੀਂ ਫੁੱਲ ਗੋਭੀ
ਕਰਵਾਤੀ ਬੇਇੱਜ਼ਤੀ?
ਉਹ ਭਾਈ ਨੂੰ ਵੀ
ਕੌਲੀ ਫਲਾਵਰ
ਹਾਂ, ਲੈ
ਫੁੱਲੇ ਕਹਿੰਦੇ ਆ।
ਕਿੱਥੇ ਕਹਿੰਦੇ ਆ?
ਆ
ਜਾਤੇ ਤੇ ਲਾਲ।
ਰੋਜ਼ ਰੋਜ਼ ਦੱਸੋ ਰੋਜ਼ ਉਹ ਕੌਲੀ ਫਲਾਵਰ ਕਹਿੰਦੇ ਇਹਨੂੰ ਇੰਗਲਿਸ਼ ਚ।
ਨਹੀਂ ਇਹ- ਫੇਰ?
ਪਰ ਰੋਜ਼ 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 ਹੀ ਆ, ਆਪਣੀ ਜਗ੍ਹਾ ਰੋਜ਼
ਬਣਾ ਰੋਜ਼
ਰੋਜ਼ ਰੋਜ਼ ਹੀ। ਫੁੱਲ ਨੂੰ ਰੋਜ਼ ਕਹਿੰਦੇ ਆ।
ਆਪਣੀ ਜਗ੍ਹਾ ਨਾ ਨਾ ਫੇਰ
ਗੁਲਾਬ ਦੇ ਫੁੱਲ ਨੂੰ ਰੋਜ਼ ਕਹਿੰਦੇ ਆ।
ਗੁਲਾਬ ਦਾ ਫੁੱਲ ਪਿੰਡ 'ਚ ਹੈਗਾ ਕਿਤੇ?
ਗੁਲਾਬ ਗੁਲਾਬ ਕਾਹਤੇ ਲਾਇਆ ਫੁੱਲ ਨੂੰ ਇਹ ਰੋਜ਼ ਲਾ ਦਿੰਦੇ ਫੁੱਲ ਨੂੰ ਫਲਾਵਰ ਕਹਿੰਦੇ ਆ।
ਹਮ,
ਦੱਸ ਕਿਆ ਬਾਤ ਹੈ।
ਪਰ ਤੁਹਾਡੀ ਫੇਰ ਵੀ ਇਹ ਸਭ ਨਾਲੋਂ ਅਲੱਗ ਚੀਜ਼ ਆ ਮੈਂ ਆਪਣੇ ਦਿਲ ਨਾਲ।
ਹੁਣ ਗੁਲਾਬ ਦਾ ਫੁੱਲ।
ਹੈ ਉਹ ਤਾਂ ਹੁੰਦਾ ਇੰਨਾ ਕੁ ਫੁੱਲ।
ਤੇ 1000 ਰੁਪਈਆ ਮਾਰਤਾ ਮੇਰਾ।
ਇਹ ਦੇਖ ਕਿੱਡਾ
ਮੈਨੂੰ ਖੁਸ਼ੀ ਹੈ ਇਹਦੇ ਵਿੱਚ ਉਹ ਤਾਂ ਵੈਸੇ ਸਾਡੀ ਦੋਨਾਂ ਦੀ ਆਪਸ ਦੀ ਗੱਲ ਆ।
ਪੌਣਾ ਕਿਲੋ ਦਾ ਫੁੱਲ ਆ ਇਹ।
ਸਮਝਦੇ ਨੇ ਉਹ ਸਾਡੀ ਆਪਸ ਦੀ ਗੱਲ ਆ ਇਹਦੇ ਨਾਲ ਮੈਂ ਫੇਰ ਵੀ ਖੁਸ਼ ਹਾਂ
ਤੁਸੀਂ ਮੇਰਾ 1000 ਰੁਪਈਆ ਮਾਰਤਾ 20 ਰੁਪਏ ਦੀ ਗੋਭੀ ਲਿਆ ਕੇ।
ਲੈ।
ਖੁਸ਼ੀ ਆ ਮੈਨੂੰ ਇਹਦੀ ਵੀ ਤੁਸੀਂ ਮੈਨੂੰ ਲੈ ਕੇ ਆਏ ਆ।
ਹਾਂ ਇੱਕ ਗਿਫਟ ਮੈਂ ਆਪਣੀ ਮੰਮੀ ਜੋਗਾ ਵੀ ਲੈ ਕੇ ਆਇਆ।
ਨਾ ਕਿੱਥੇ ਆ
ਹਾਂ ਹਾਂ
ਤੇ ਮੈਂ ਦੁੱਧ ਤੱਤਾ ਤਾਂ ਕਹੀ ਇੱਕ ਮਿੰਟ ਖੜ ਜਾ।
ਹੋਰ ਕਿਆ
ਹਾਂ
ਮੈਂ ਦੁੱਧ ਦਾ ਕਹੀ ਮੇਰਾ ਭਾਈ
you ਮੇਰਾ ਪੁੱਤ ਹਮ।
ਮੰਮੀ ਆ ਜਾ।
ਆ ਗਈ
ਮੰਮੀ ਤਾਂ ਗਈ।
ਸਰਦਾਰ ਜੀ ਮੈਂ ਵੀ ਲੈ ਕੇ ਆਈ ਹਾਂ ਤੁਹਾਨੂੰ ਕੁਛ ਹੋ ਰਿਹਾ ਹੈ ਤਾਂ।
ਤੂੰ ਕਿਆ ਲੈ ਕੇ ਆਈ
ਬੋਲੇ
ਦੇਖੋ ਤਾਂ ਸਹੀ।
ਕਿਆ ਲੈ ਕੇ ਆਈ?
ਮੈਂ ਫਰੈਸ਼ ਚੀਜ਼ ਲੈ ਕੇ ਆਈ ਹਾਂ ਤੁਹਾਨੂੰ।
ਕਿਆ?
ਹੈਪੀ ਰੋਜ਼ ਡੇ ਮੈਂ ਫਰੈਸ਼ ਲੈ ਕੇ ਆਈ ਹਾਂ।
ਮੈਂ ਹਾਂ ਥੈਂਕ ਯੂ ਧੰਨਵਾਦ। ਤੂੰ ਵੀ ਰੋਜ਼ ਮੰਗਦੀ ਤੀ ਲੈ ਹੈਪੀ ਰੋਜ਼ ਡੇ।
ਹਿੱਲ ਗਏ।
ਸਰੋਂ ਦਾ ਫੁੱਲ ਡੇ।
ਹੈਪੀ ਸਰੋਂ ਦਾ ਫੁੱਲ ਡੇ।
ਹੋਰ ਕਿਆ?
ਮੰਮੀ ਨੂੰ ਪਤਾ ਨਹੀਂ ਕਿਆ ਲਿਆਏ ਹੋਣੇ।
ਮੰਮੀ ਦੀ ਚੀਜ਼ ਤਾਂ ਹੁਣ ਮੇਰੇ ਕੋਲ ਆ ਸਪੈਸ਼ਲ ਆ ਮੈਂ ਪਾਈ ਹੋਈ ਆ ਜੈਕਟ ਦੇ ਵਿੱਚ। ਪਰ ਹੁਣ ਮੰਮੀ ਬਾਹਰ ਨੂੰ ਆਵੇ ਤਾਂ ਹੈ।
ਹੂੰ
ਨਹੀਂ
ਅਸਲਾ ਉਸਲਾ ਤਾਂ ਨਹੀਂ ਲਿਆਂਦਾ ਵਾ ਜਿਹੜੇ ਹਿਸਾਬ ਨਾਲ ਰੱਖਿਆ ਵਾ।
ਲੈ
ਨਹੀਂ ਦਿਖਾਓ ਹਾਂ ਸਾਨੂੰ।
ਦਿਖਾਉਨੇ ਆ ਮੰਮੀ
ਦੇਖੀ ਕਿਵੇਂ ਪਿਆਰ ਨਾਲ ਸਲਾਉਂਦੇ ਆ।
ਜੇ ਰੈੱਡ ਰੋਸ ਹੋਇਆ ਨਾ।
ਮੰਮੀ ਨੂੰ ਆਏ ਤੇ ਪਤਾ ਲੱਗਣਾ।
ਜੇ ਰੈੱਡ ਰੋਜ਼ ਹੋਇਆ ਫਿਰ।
ਰੈੱਡ
ਨਹੀਂ ਹੁਣ ਤਾਂ ਕੋਈ ਫਾਇਦਾ ਨਹੀਂ ਮੇਰੇ ਨਾਲ ਗੱਲ ਹੋਈ ਤੀ ਮੰਮੀ ਨੂੰ ਜੋ ਮਰਜ਼ੀ ਹੋਵੇ।
ਮੰਮੀ ਨੂੰ ਫੜਾ ਕੇ ਬਾਅਦ ਚ ਇਹਨੂੰ ਫੜਾਣਾ ਆਪਾਂ 1000 ਰੁਪਇਆ।
ਗਾਹ ਤੇ ਫੜਾਉਣਾ ਹੁਣ ਤਾਂ ਗੱਲ ਨਹੀਂ ਦਿੱਤੀ। ਇਹ ਕਹਿੰਦੇ ਤੈਨੂੰ ਮੈਂ ਆਪਣੇ ਦਿਲ ਨਾਲ ਆਹ ਚੀਜ਼ ਲੈ ਕੇ ਆਇਆ।
ਚੱਲ ਲੈ ਕੇ ਤਾਂ ਆਇਆ ਯਾਦ ਤਾਂ ਹੈ ਯਾਦ ਤਾਂ ਹੈ ਤੈਂ ਕਿਹਾ
ਆ ਜਾ ਮਾਤਾ ਆ ਜਾ। ਮੰਮੀ ਨੂੰ
ਹਾਂ ਤੁਸੀਂ
ਯਾਦ ਨਹੀਂ ਹੋਣਾ।
ਦੇਣੀ ਅੱਜ
ਯਾਦ ਦੀ ਤਾਂ ਗੱਲੇ ਨਹੀਂ ਤੀ ਕਰੀ ਦੀ ਨੀ।
ਆਪ ਜਸਮੀਨ ਚੁੰਗੜੀ ਫੜਾਈ ਉਂਗਲੀ ਤੇ ਦੁੱਧ ਦੀ
ਇਹਨੂੰ ਕਿਆ ਹੋ ਗਿਆ ਲੱਡੂ ਨੂੰ? ਪਹਿਲਾਂ ਇਹਨੂੰ ਦੁੱਧ ਪਾ ਕੇ ਦਓ ਭਾਈ ਲੱਡੂ ਨੂੰ।
ਆ ਲਓ ਮੇਰੀ ਨੂਰ ਨੂੰ ਦੂਧ।
ਉਧਰ ਉਹਨੇ ਮੰਗਣਾ ਦੇਖ ਕੇ
ਕਹਾਂ ਕੋ ਜੀ ਲੈ ਮੰਮੀ ਲੈ ਖੋਲ।
ਦੇਖੀ ਉਧਰ ਲੱਗ ਗਿਆ ਦੇਖਿਓ ਦੇਖਿਓ ਉਧਰ ਮੂੰਹ ਹਿਲਾਉਣਾ।
ਹਮ।
ਉਹ ਤਾਂ ਦੇਖਿਓ।
ਪੀਣਾ ਉਹਨੇ ਹੈ ਨਹੀਂ ਉਹਨੂੰ ਐ ਵੀ ਹਾਂ।
ਉਹ ਕਹੀ ਜਾਂਦਾ ਮੈਨੂੰ ਦੁੱਧ ਦਾ ਉਹ।
ਹੂੰ
ਸ਼ੇਕਰ ਜੇ ਦੋਹਾਂ ਦੇ ਹੈਗੇ ਇੱਕੋ ਜਿਹੇ ਜੀ।
ਹੋਰ
ਨਾ ਮਨਕੀਰਤ ਦਾ ਤਾਂ ਅਲੱਗ ਆ।
ਉਹਦਾ ਲੱਗ ਆ।
ਦੋਹਾਂ ਨੂੰ ਇਕੱਠਾ ਪਾਏ ਕਰੋ
ਹੂੰ ਇਹਦਾ ਤਾਂ ਊਂ ਮੰਗਾ ਕੇ ਰੱਖਿਆ ਜੇ ਇਹ ਖੋ ਜਾਂਦੀ ਇਹ ਤੋਂ ਬਗੈਰ ਪੀਂਦੀ ਨਹੀਂ ਇਹ ਕਿਸੇ ਹੋਰ ਚੀਜ਼ ਦੁੱਧ।
ਆਹ ਨਹੀਂ ਨਾ ਉਹ ਪੁੱਤ ਤੈਨੂੰ ਵੀ ਦੰਦੇ ਆ ਅੱਗੋਂ ਅੱਗੋਂ ਝੂਟਾ ਦੇ ਇਹਨੂੰ ਨੂਰ ਨੂੰ ਮਨਕੀਰਤ ਨੂੰ
ਚਾਚੀ।
ਅਗਮ ਮਮੜੀ
ਅੱਗੋਂ ਨਹੀਂ ਪੁੱਤ ਝੂਟਾ ਪਾਪਾ ਜੀ ਦੇ ਦਿੰਦੇ ਆ।
ਲੈ ਮੈਂ ਦਵਾਂ।
ਮੰਮੀ ਨੂੰ
ਦੇ ਲੈਣ ਦਾ ਪਾਪਾ ਜੀ ਨੂੰ ਚਾਅ ਹੈ।
ਓਏ
ਜਿਹੜੀ ਮੰਮੀ ਨੂੰ ਚੀਜ਼ ਦੇਣੀ ਉਹ ਭਾਈ ਸਪੈਸ਼ਲ ਆ ਹੈਂ। ਤੇ ਉਹ ਕਿਆ ਏ? ਉਹ ਹੁਣ ਤੁਹਾਨੂੰ ਦਿਖਾ ਲੱਟਾਂ ਬਲਦੀਆਂ?
ਲਾਟਾਂ ਬਲਦੀਆਂ। ਫੁੱਲਾਂ ਤੋਂ ਵੀ ਸੋਹਣੀ ਏ ਨੀ ਤੇਰੇ ਵਾਸਤੇ ਸਾਰਿਆਂ ਤੋਂ ਪਹਿਲਾਂ ਫੁੱਲ ਲੈ ਕੇ ਆ
ਲਓ ਜੀ।
ਲੈ
ਗਿਆ।
ਹੈਂ ਇਹ ਮੈਂ ਲਿਆਇਆ ਆਪਣੀ ਮਾਤਾ ਵਾ।
ਫੁੱਲਾਂ ਤੋਂ ਵੀ ਸੋਹਣੀ ਮੰਮੀ ਲਈ।
ਅੱਛਾ
ਹੈਂ ਲੋਕ ਤਾਂ ਭਾਈ ਦੰਦੇ ਹੋਣੇ ਆਪਣੀ ਘਰ ਵਾਲੀਆਂ ਨੂੰ।
ਹੂੰ। ਹੂੰ।
ਤੇ ਮੈਂ ਆਪਣੀ ਮਾਂ ਵਾਸਤੇ ਲੈ ਕੇ ਆਇਆ ਗਿਫਟ।
ਹੂੰ।
ਵੈਰੀ ਇਸ ਚੀਜ਼ ਨੇ ਮੇਰਾ
ਲੈ ਮੰਮੀ
ਥੈਂਕ
ਦਿਲ ਮੇਰਾ ਦਿਲ
ਹੈਪੀ ਰੋਜ਼ ਡੇ।
you
ਮੇਰਾ ਦਿਲ ਛੂ ਲਿਆ।
ਮੇਰੇ ਪੁੱਤ ਦੀ ਲੰਬੀ ਉਮਰ ਹੋਵੇ ਮੇਰੇ ਬੱਚਿਆਂ ਦੀ।
ਹਾਂ ਆ ਆ ਬੜੀ ਅਸੀਸ ਨਹੀਂ ਤੀ ਨਾ ਉਧਰ ਤੇ।
ਜੋੜੀਆਂ ਬਣਾ ਕੇ ਰੱਖੀ
ਇਹ ਇਹ ਅਸੀਸ ਤਾਂ ਮਾਂ ਹੀ ਦੇ ਸਕਦੀ ਆ ਭਾਈ।
ਅੱਛਾ ਘਰ ਵਾਲੀ ਨਹੀਂ ਦੇ ਸਕਦੀ ਵੀ ਘਰ ਵਾਲੀ ਦੀ ਲੰਬੀ ਉਮਰ ਹੋਵੇ।
ਹਾਂ ਦੇਖ ਕਿੰਨਾ ਸੋਹਣਾ
ਨਹੀਂ ਐਂ ਤਾਂ ਚਲੋ ਘਰ ਵਾਲੀਆਂ ਵੀ ਹਰੇਕ ਆਪਣੇ
ਨਾ ਦੰਦੀਆਂ ਤਾਈ ਵੀ ਕਰਦੀ
ਰ- ਉਹ ਦਿਨ ਰੱਬ ਲਈ ਤੋਂ ਮੰਗਦੀਆਂ ਉਹ ਸਿੱਧੀਆਂ ਰੱਬ ਤੋਂ।
ਉਹ ਵਰਤ ਰੱਖਦੀਆਂ। ਨਹੀਂ, ਉਹ ਤਾਂ ਠੀਕ ਆ।
ਮਰਤ ਰੱਖ
ਵੈਸੇ ਗੱਲ ਕਰਦੇ ਆ ਵੀ ਮਾਂ ਵਾਲੀ ਅਸੀਸ ਉਹ ਭਾਈ ਮਾਂ ਦੇ।
ਮਾਂ ਆਪਣੀ ਜਗ੍ਹਾ ਤੇ ਆ। ਮਾਂ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ ਘਰ ਵਾਲੀ ਦੀ ਜਗ੍ਹਾ ਨਹੀਂ।
ਘਰ ਵਾਲੀ ਵੀ ਚਲੋ ਘਰ ਹੁਣ ਆਏ ਨਾ ਦੇਖੀ ਜਾ ਘਰ ਵਾਲੀ ਵੀ।
ਮੈਂ ਦੰਦੀ ਆ
ਦੇਖੋ ਇੱਕ ਇੱਕ ਗੱਲ ਆ ਸਿੱਧੀ ਜੀ।
ਨਾ ਮੈਨੂੰ ਉਹ ਨਹੀਂ ਮੰਮੀ ਉਹ ਕੋਈ ਚੱਕਰ
ਲੈ ਮੈਂ ਤੈਨੂੰ
ਨਹੀਂ ਨਹੀਂ
ਨਹੀਂ ਹੈਗਾ।
ਨਹੀਂ
ਇਹ ਇਹ ਜਿਹੜੀ ਮੈਂ ਗੱਲ ਕਹਿੰਦਾ ਉਹਦੇ
ਹਾਂ
ਆ
ਕਰਕੇ।
ਇੱਕ ਗੱਲ ਆ।
ਮੈਂ ਗੱਲ ਕਰਕੇ ਗੱਲ ਕਰਦੀ ਆ ਮੈਂ ਨਹੀਂ ਕੋਈ
ਹਾਂ ਹਾਂ
ਮਾਂ ਦੀ ਜਗ੍ਹਾ ਵੀ ਨਹੀਂ ਲੈ ਸਕਦਾ ਕੋਈ ਘਰ ਵਾਲੀ ਜਗ੍ਹਾ ਵੀ ਨਹੀਂ ਲੈ
ਚੱਕਰ ਨਾ ਲੈ ਮੰਮੀ ਨੂੰ ਸਾਡੀ ਨੂੰ ਲੈ ਕੇ
ਲੈ
ਸਕਦਾ।
ਆਏ ਆ।
ਹਾਂ
ਆ ਵੀ ਲੈ ਲੈ।
ਥੈਂਕ ਯੂ ਸੋ ਮੱਚ ਤੁਸੀਂ ਮੇਰੀ ਮੰਮੀ ਨੂੰ ਲੈ ਕੇ ਆਏ।
ਹਾਂ। ਇਹ
ਤੈਨੂੰ ਮਿਲ ਗਿਆ ਲਾਲ ਰੋਜ਼ ਹੁਣ।
ਇਹ ਬਣੀ ਨਾ ਗੱਲ
ਹੈ?
ਮੈਂ ਮਿਲ ਗਿਆ ਤੈਨੂੰ ਲਾਲ ਫੁੱਲ ਹੁਣ।
ਲਾਲ ਰੋਜ਼ ਹੁਣ ਰੋਜ਼ ਰੋਜ਼ ਹੀ ਦੱਸਦੀ ਦੀਦੀ।
ਇਹਦੇ ਚ ਕਲਰ ਕਈ ਆ। ਇੱਕ ਤਾਂ
ਹਾਂ
ਸਿਲਵਰ।
ਸਿਲਵਰ ਜਿਹਾ ਏ ਗੋਲਡਨ ਜਿਹਾ ਏ ਰੈੱਡ ਹੋ ਗਿਆ ਨੀਚੇ ਰੈੱਡ ਆ ਸਾਰਾ।
ਰਾਤ ਨੂੰ ਚਮਕੂਗੇ
ਪਾਪਾ ਜੀ ਕਹਿੰਦੇ ਰਾਤ ਨੂੰ ਚਮਕੂਗਾ।
ਤੇ ਆਹ ਦੇਖੋ ਮੈਂ ਤੁਹਾਨੂੰ ਕੱਢ ਕੇ ਦਿਖਾਨਾ।
ਖਰਾਬ ਨਾ ਕਰਦੇ ਤੁਸੀਂ।
ਨਹੀਂ ਐਦਾਂ ਕਿੱਦਾਂ ਖਰਾਬ ਹੋ ਜਾਊਗਾ।
ਇਹ
ਉਹ ਵਿੱਚ ਪਲੱਗ ਆ ਬਿੰਦੇ ਉਹ ਹੈ ਉਹਦੇ।
ਉਹ ਅੱਛਾ ਤਾਰ ਆ ਭਾਈ।
ਹਾਂ ਤਾਰ ਕੱਢੀ ਵੀ ਹੈ।
ਵੇਖਿਆ?
ਬਾਹਰ ਨਹੀਂ ਨਿਕਲਣਾ ਇਹ।
ਹੈ ਹੀ ਨੀ ਦਿਮਾਗ ਇਹਨਾਂ 'ਚ।
ਫਿਰ ਕਿੰਨੇ ਦਾ ਲਿਆਂਦਾ?
ਵਿੱਚ ਤਾਰ ਆ।
ਕਿੰਨੇ ਕੁ ਦਾ ਗਿਆ ਪੈਸੇ?
ਉਹ ਸਸਤਾ ਹੀ ਆ।
ਕਿੰਨੇ ਦਾ?
ਕਿੰਨੇ ਦਾ ਇਹ?
ਇਹਦੇ ਵਿੱਚ ਤਾਰ ਹੈ ਨਾ ਉਹਦੇ।
ਇਹਦਾ ਕੋਈ ਮੁੱਲ ਨਹੀਂ।
ਡੇਢ ਕੁ ਸੌ ਦਾ। ਲਓ ਜੀ।
ਸੋਹਣਾ ਹੈ।
ਵਧੀਆ ਚੀਜ਼ ਵਧੀਆ।
ਠੀਕ ਆ ਵਧੀਆ ਲੱਗਦਾ ਬਾਪਾ ਜੀ ਹਨਾ? ਤੇ ਇਹ ਮੈਂ ਭਾਈ ਗਿਫਟ ਲੈ ਕੇ ਆਇਆ ਮੈਂ ਕਿਹਾ ਵੀ ਸਾਜਰੇ ਹੀ ਜਿਹੜੀ ਅੱਜ ਕਹਿਣ ਲੱਗ ਨਾ ਉੱਠਦੀ ਸਾਰੇ ਅੱਜ ਰੋਜ਼ ਦੇ ਆ। ਮੈਂ ਕਿਹਾ ਵੀ ਲੈ ਜਾਂਦੇ ਆ।
ਹੂੰ।
ਠੀਕ ਹੈ ਖੁਸ਼ ਆ?
ਹਾਂ ਠੀਕ ਹੈ ਦਿਖਾਤਾ ਹਾਂ।
ਬਹੁਤ ਖੁਸ਼ ਹਾਂ ਮੈਂ। ਸਾਰੀ ਦੁਨੀਆ 'ਚ ਯੂਨੀਕ ਗਿਫਟ ਹੋਊਗਾ
ਬੈਟਰੀ ਲਾਈ ਵੀ ਹੈ ਬੈਟਰੀ
ਹਾਂ ਅਲੱਗ ਗਿਫਟ। ਮੈਂ ਕਿਹਾ ਪਹਿਲਾਂ ਮੈਂ ਕਿਹਾ ਪਹਿਲਾਂ ਹਾਂ ਵਾਲੀ ਚੀਜ਼ ਦੇ ਕੇ ਐਕਸਪ੍ਰੈਸ਼ਨ
ਲੱਗ
ਅਗਲੀ ਵਾਰ ਨੂੰ ਪੱਤਾ ਗੋਭੀ ਲਿਆਇਓ।
ਪੱਤਾ ਗੋਭੀ।
ਆ ਦੇਖੀ ਦੇਖੀ ਕਹਾਂ
ਆਪਾਂ ਅਲੱਗ ਬਣਾਉਣਾ ਵਾ।
ਅਲੱਗ ਅਲੱਗ ਕਲਰ ਆ ਮੰਮੀ ਇਹਦੇ।
ਆ ਦੇ
ਹਾਂ ਆਹ ਬਟਨ ਆ ਇਹਦਾ ਘੱਟ ਵੀ ਹੋ ਜਾਂਦੀ ਤੇਜ਼ ਵੀ ਇੱਕੇ ਬਲਦੀ ਵੀ ਰਹਿੰਦੀ।
ਜੈਸਮੀਨ ਤੂੰ ਵੀ ਕੋਈ ਬਟਨ ਲਾ।
ਇਦਾਂ ਹੈ ਸਿਸਟਮ
ਆ ਦੇ।
ਤੇ
ਤੂੰ ਵੀ ਲਾ ਕੇ ਦੇ।
ਆ ਦੇਖੋ ਬਟਨ ਲੱਗ ਗਿਆ। ਆਵਾਜ਼ ਨਹੀਂ ਆਉਂਦੀ ਹੁਣ ਆਹ ਦੇਖੋ। ਆ ਦੇਖੋ ਬਟਨ ਲੱਗ ਗਿਆ।
ਲਓ ਜੀ ਹੁਣ ਹੋ ਗਿਆ ਟਾਈਮ ਆਪਣਾ ਲੇਟ ਹੋ ਗਿਆ ਅੱਜ ਬਹੁਤ ਜ਼ਿਆਦਾ ਹਨਾ
ਲੈ ਆ ਫੜ ਲੈ।
ਚਾਹ ਵੀ ਪਿਲਾਓ।
ਦੁੱਧ ਤੇ।
ਨੂਰ ਦੇ ਚੱਲ ਬਸ।
ਲੈ ਪਾਪਾ ਜੀ ਕਹਿੰਦੇ ਚਾਹ ਵੀ ਪਿਲਾਓ ਦੱਸ।
ਪਾਪਾ ਜੀ ਵੀ ਤੁਹਾਡੇ ਮੂਰੇ ਮੂਰੇ ਹੀ ਆਏ ਆ ਤੁਹਾਨੂੰ ਮਿਲੇ ਨਹੀਂ
ਚੱਲ ਜਾ ਕੇ
ਪਾਪ
ਮੈਂ ਵੀ ਤੇਰੇ ਮੂਹਰੇ ਹੀ ਆਇਆ।
ਜਾ ਕੇ
ਤੁਸੀਂ ਕਿੱਥੇ ਨੂੰ ਗਏ ਵੇ ਤੇ?
ਮੈਂ ਬੈਡ ਕਢਾਇਆ ਮੰਮੀ ਦੀ ਐਨਕਾਂ ਆਇਆ।
ਲੈ ਤੁਹਾਨੂੰ ਦੱਸਿਆ ਤਾਂ ਹੈ ਪਾਪਾ ਮੰਮੀ ਲਈ ਗਿਫਟ ਲੈਣ ਗਏ।
ਅੱਛਾ ਅੱਛਾ ਐਨਕਾਂ ਲਿਆਏ ਸਬਰਾ ਕੇ ਹੈ।
ਹੂੰ।
ਤੇ ਬੈਡ ਕਢਾਇਆ ਮੈਂ ਕਿਹਾ ਆਪਣੀਆਂ ਕੱਟੀਆਂ ਨੂੰ।
ਠੀਕ ਆ ਠੀਕ ਆ। ਆਹਾਹਾਹਾ। ਪੀ ਲਿਆ ਦੁੱਧ ਤਾਂ ਇੰਨੀ ਜਲਦੀ?
ਡੇਢ ਇੱਕ ਕੁਆਂਟਲ 60 ਕਿਲੋ ਦਾ
ਪੀ ਲਿਆ। ਉਹ ਤੇਰੀ ਉਹ ਕਿੱਦਾਂ ਬੱਚਾ ਜਾਂਦਾ ਪਾਪਾ ਦਾ ਕਰ ਦੇਖ।
ਹੂੰ।
ਚੱਲ ਵਧੀਆ
ਚਲੋ ਦਿਓ
ਕਰ
ਆ ਡੰਗਰਾਂ।
ਜੀ
ਦੇ।
ਭਾਈ ਕੱਟੀਆਂ
ਇਜਾਜ਼ਤ ਫਿਰ ਹੁਣ ਅਸੀਂ ਮਿਲਦੇ ਹਾਂ
ਉਹ ਕਰ ਦੇ।
ਪਾਲੀਆਂ
ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਛੋਟੇ ਛੋਟੇ ਦਿਨ ਮਨਾਉਣੇ ਚਾਹੀਦੇ ਆ ਜੀ ਕਿਉਂਕਿ ਖੁਸ਼ੀਆਂ ਦੇ ਜਿਹੜੇ ਪਲ ਹੁੰਦੇ ਆ ਉਹ ਹਮੇਸ਼ਾ ਸਾਂਝੇ ਕਰਨੇ ਚਾਹੀਦੇ ਹੁੰਦੇ ਆ।
ਹਾਂਜੀ।
ਠੀਕ ਆ ਖੁਸ਼ ਰਿਹਾ ਕਰੋ ਆਬਾਦ ਰਿਹਾ ਕਰੋ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਹਮੇਸ਼ਾ ਤੰਦਰੁਸਤ ਰਹੀਏ ਜੀ।
ਹੂੰ। ਨਾ ਪੁੱਤ ਦੀਦੀ ਆ।
ਬਾਏ।
ਤੰਦਰੁਸਤੀ ਦੇਵੇ।